ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ SGPC ਦੇ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ ਕਰਤਾਰ ਸਿੰਘ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਏ ਨੇ। ਹਾਲਾਂਕਿ ਕਰਤਾਰ ਸਿੰਘ ਦੇ ਪਰਿਵਾਰ ਵੱਲੋਂ ਵੱਡੇ ਇਲਜ਼ਾਮ ਔਰ ਗੰਭੀਰ ਇਲਜ਼ਾਮ ਉਹਨਾਂ ਦੀ ਧਰਮ ਪਤਨੀ ਉੱਤੇ ਲਗਾਏ ਨੇ ਕਿ ਉਹਨਾਂ ਵੱਲੋਂ ਉਹਨਾਂ ਦੇ ਭਰਾ ਕਰਤਾਰ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੀ ਭੈਣਾਂ ਦੀਆਂ ਨੇ। ਜੋ ਭੈਣਾਂ ਨੇ ਉਹਨਾਂ ਨੇ ਕਰਤਾਰ ਸਿੰਘ ਦੇ ਲਾਪਤਾ ਹੋਣ ਦੀ ਖਬਰ ਲਿਖਵਾਈ ਸੀ, ਦਰਜ ਕਰਵਾਈ ਸੀ ਐਫ ਆਈ ਆਰ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਜਿਹੜੇ ਪਰਿਵਾਰ ਹੈ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜੋ ਕਰਤਾਰ ਸਿੰਘ ਦਾ ਪੁੱਤਰ ਸੀ ਮੌਕੇ ਤੋਂ ਫਰਾਰ ਹੋ ਗਿਆ ਔਰ ਜਿਹੜੀ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਭੈਣ ਸੀਗੀ ਉਹਨਾਂ ਨੂੰ ਫੜਿਆ ਤਾਂ ਗਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਜਿਹੜਾ ਹੈ ਉਹਨਾਂ ਨੂੰ ਫ੍ਰੀ ਫ੍ਰੀ ਕਰ ਦਿੱਤਾ ਗਿਆ। ਭੈਣਾਂ ਦਾ ਕਹਿਣਾ ਹੈ ਕਰਤਾਰ ਸਿੰਘ ਦੇ ਕਿ ਉਹਨਾਂ ਦੀ ਜੋ ਭਰਾ ਹੈ ਇੱਕੀ ਬਾਈ ਜੂਨ ਦੀ ਦਰਮਿਆਨੀ ਰਾਤ ਵਿਚਾਲੇ ਕੁੱਟਮਾਰ ਕੀਤੀ ਗਈ ਸੀ, ਉਸ ਤੋਂ ਬਾਅਦ ਉਹਨਾਂ ਦਾ ਭਰਾ ਲਾਪਤਾ ਹੈ। ਔਰ ਇਹ ਵੀ ਦੱਸ ਦੱਸਦੇ ਚੱਲਦੇ ਹਾਂ ਕਿ ਜੋ ਪੁਲਿਸ ਵੱਲੋਂ ਕਿਹਾ ਗਿਆ ਹੈ ਕਿ ਜੋ ਸੁਲਤਾਨਵਿੰਡ ਨਹਿਰ ਹੈ ਉਸ ਦੇ ਕੰਢਿਓਂ ਕਰਤਾਰ ਸਿੰਘ ਦੀ ਐਕਟਿਵਾ ਬਰਾਮਦ ਹੋਈ ਹੈ, ਜਿਸ ਦੇ ਵਿੱਚ ਵੀਹ ਹਜ਼ਾਰ ਰੁਪਏ ਨਾਲ ਐਕਟਿਵਾ ਦੇ ਕੁਝ ਕਾਗਜ਼ਾਤ ਤੇ ਦਫ਼ਤਰੀ ਕਾਗਜ਼ਾਤ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਹਾਲਾਂਕਿ ਕਰਤਾਰ ਸਿੰਘ ਕਿੱਥੇ ਹੈ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਔਰ ਕਰਤਾਰ ਸਿੰਘ ਨੂੰ ਲੱਭਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਜੋ ਕਰਤਾਰ ਸਿੰਘ ਦੀ ਭੈਣਾਂ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਭਰਾ ਕਰਤਾਰ ਸਿੰਘ ਨੂੰ ਮੌਤ ਦੇ ਘਾਟ ਉਹਨਾਂ ਦੀ ਧਰਮ ਪਤਨੀ ਤੇ ਉਹਦੇ ਪਰਿਵਾਰ ਵੱਲੋਂ ਉਤਾਰਿਆ ਗਿਆ ਹੈ। ਜੋ ਕਰਤਾਰ ਸਿੰਘ ਹੈ ਉਸਦੀ ਧਰਮ ਪਤਨੀ ਆਸਟ੍ਰੇਲੀਆ ਤੋਂ ਵਾਪਸ ਪਰਤੀ ਹੈ ਔਰ ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਹੈ ਔਰ ਜੋ ਇੱਕੀ ਬਾਈ ਜੂਨ ਦੀ ਦਰਮਿਆਨੀ ਰਾਤ ਨੂੰ ਇਹਨਾਂ ਦਾ ਆਪਸੀ ਝਗੜਾ ਵੀ ਹੋਇਆ ਸੀ, ਜਿਸ ਤੋਂ ਬਾਅਦ ਕਰਤਾਰ ਸਿੰਘ ਦੀ ਕੁੱਟਮਾਰ ਵੀ ਕੀਤੀ ਗਈ ਸੀ। ਫਿਲਹਾਲ ਕਰਤਾਰ ਸਿੰਘ ਵੱਲੋਂ ਆਪਣੇ ਘਰਦਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਦੇ ਨਾਲ ਉਸ ਦੀ ਧਰਮ ਪਤਨੀ, ਉਸ ਦੇ ਬੇਟੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸਦੀ ਕਰਤਾਰ ਸਿੰਘ ਦੀ ਭੈਣਾਂ ਨੇ ਉਸ ਦੇ ਘਰ ਪਹੁੰਚਦੀਆਂ ਨੇ, ਪਰ ਬੂਹਾ ਜਿਹੜਾ ਹੈ ਉਹ ਬੰਦ ਮਿਲਦਾ ਹੈ। ਉਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਕਰਤਾਰ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦੇ ਨੇ ਪੁਲਿਸ ਕੋਲੋਂ। ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ ਔਰ ਹੁਣ ਪੁਲਿਸ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਪਰਿਵਾਰ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਢਿੱਲੀ ਕਾਰਵਾਈ ਵਰਤੀ ਜਾ ਰਹੀ ਹੈ। ਹਾਲਾਂਕਿ SGPC ਧਰਮ ਪ੍ਰਚਾਰ ਕਮੇਟੀ ਦੇ ਜਦੋਂ ਹੋਰ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਜਦੋਂ ਥਾਣੇ ਪਹੁੰਚੇ ਤਾਂ ਉਸ ਤੋਂ ਬਾਅਦ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਗੰਭੀਰਤਾ ਨਾਲ ਸੋਚਿਆ ਔਰ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਕਰਨ ਦੀ ਜਿਹੜੀ ਗੱਲ ਹੈ ਉਹ ਆਖੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕਰਤਾਰ ਸਿੰਘ ਦੀਆਂ ਭੈਣਾਂ ਸਾਹਮਣੇ ਆਈਆਂ ਨੇ, ਨਾਲ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਾਹਮਣੇ ਆਏ ਨੇ। ਕੀ ਕੁਝ ਆਖ ਰਹੇ ਨੇ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ, ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ ਵੀ ਆ ਘਟਨਾ ਵਾਪਰ ਗਈ ਆ ਕਿ ਕਰਤਾਰ ਸਿੰਘ ਨਹੀਂ ਮਿਲ ਰਿਹਾ।
ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ, ਅਸੀਂ ਜਾ ਕੇ ਵੀ ਆਏ ਆ, ਉਹਨਾਂ ਦੇ ਕੁਆਟਰਾਂ ਵਿੱਚ ਵੀ ਜਾ ਕੇ ਆਏ ਆ। ਜਦ ਥਾਣੇ ਆਇਆ, ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ। ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ, ਤੇ ਉਹਦੀ ਜਿਹੜੀ ਅ, ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀਅ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਰ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਮੈਂ ਥੋੜ੍ਹੇ ਚਿਰ ਚ, ਘੰਟੇ ਦੋ ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰ ਉਹ ਮੈਨੂੰ ਉਲੀਕਣਾ ਪਵੇਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਹੋ?
ਐਸਐਚਓ ਸਾਹਿਬ ਹੁਣ ਆਏ ਨੇ, ਉਹਨਾਂ ਦੀ ਉਡੀਕ ਕਰ ਰਹੇ ਸਾਂ, ਉਹ ਹੋਰ ਕਿਸੇ ਅਮ, ਗਏ ਸੀਗੇ ਕੇਸ ਦੇ ਵਿੱਚ, ਹੁਣ ਆਏ ਨੇ, ਉਹਨਾਂ ਨੇ ਗੱਲਬਾਤ ਕਰਦੇ ਆ। ਲੇਕਿਨ ਅਸੀਂ ਅ, ਸੀਤਲ ਸਾਹਿਬ ਨਾਲ ਗੱਲ ਕੀਤੀ ਹੈ, ਪੀਪੀਐਸ ਆਈਪੀਐਸ ਅਫਸਰ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ।
ਹਾਂਜੀ ਹਾਂਜੀ।
ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ, ਜਿੰਨੇ ਉਹਦੇ ਪਰਿਵਾਰ ਦੇ ਜੀ ਖਲੋਤੇ ਆ, ਕਰਤਾਰ ਸਾਹਿਬ ਦੇ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ, ਸਾਰੇ ਅਸੀਂ ਖਲੋਤੇ ਆ। ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਸਾਡਾ ਬੰਦਾ ਉਹ, ਸਾਡਾ ਮੁਲਾਜ਼ਮ ਆ, ਜਿੱਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ। ਜੇ ਇਹਨਾਂ ਨੇ ਮਾਰ ਦਿੱਤਾ ਹੈ ਤੇ ਇਹ ਸਾਨੂੰ ਦੱਸਣ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਣ ਕਿ ਅਸੀਂ ਉਹਦਾ ਕਤਲ ਕਰ ਦਿੱਤਾ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ।
ਠੀਕ ਹੈ ਜੀ।
ਵੀਰ ਮੇਰੇ ਦੇ ਸ਼ਾਦੀ ਨੂੰ ਪੰਜੀ ਸਾਲ ਹੋ ਗਏ ਆ।
ਅੱਛਾ ਜੀ।
ਸਾਡਾ ਵੀਰ ਉਦੋਂ ਦਾ ਦੁਖੀ ਆ।
ਹੂੰ।
ਭੈਣਾਂ ਭਰਾਵਾਂ ਨੂੰ ਆਪਦੀ ਗੱਲ ਦਿਲ ਦੀ ਦੱਸਦਾ ਨਹੀਂ ਸੀ ਕਿ ਮੇਰੇ ਭੈਣ ਭਰਾ ਦੁਖੀ ਨਾ ਹੋਣ। ਸਾਡਾ ਮਾਈ ਬਾਪ ਮਰ ਗਿਆ, ਭੈਣਾਂ ਸਾਡੀਆਂ ਮਰ ਗਿਆ, ਭਣੋਈਏ ਸਾਡੇ ਮਰ ਗਏ, ਸਾਰਾ ਪਰਿਵਾਰ ਸਾਡਾ ਮਰ ਗਿਆ। ਅਸੀਂ ਸਿਰਫ ਦੋ ਭੈਣਾਂ ਤੇ ਇੱਕ ਸਾਡਾ ਵੀਰ ਸੀ। ਸਾ- ਸਾਡੇ ਨਾਲ ਇਹਦਾ- ਇਹਦੀ ਕੋਈ ਵਰਤੋਂ ਨਹੀਂ ਉਦੋਂ ਤੋਂ ਹੀ।
ਹੂੰ ਹੂੰ
ਜਦ ਅਸੀਂ ਇਹਨੂੰ ਅਹ, ਵੀਰ ਮੇਰੇ ਨੇ ਸਾਨੂੰ ਇਹ ਆਖਿਆ ਸੀ ਕਿ ਮੈਨੂੰ ਇਹ ਤੰਗ ਕਰਦੇ ਆ, ਆਹ ਕੁਛ ਕਰਦੇ ਆ। ਹੁਣ ਇਹ ਆਸਟ੍ਰੇਲੀਆ ਚੋਂ ਆਈ ਆ।
ਉਹਨਾਂ ਦੀ ਵਾਈਫ?
ਵਾਈਫ ਸਤਨਾਮ ਕੌਰ।
ਹੂੰ। ਅੱਛਾ ਜੀ।
ਕਵਲਜੀਤ ਕੌਰ ਕੁੜੀ।
ਹੂੰ।
ਦੋਵੇਂ ਜਣੀਆਂ ਆਈਆਂ ਵਾ, ਨਾਲ ਮੁੰਡਾ ਵੀ ਆ, ਮੁੰਡਾ ਇੱਥੇ ਸੀ।
ਹੂੰ।
ਲੁਧਿਆਣੇ ਤੋਂ ਉਹਦੀ ਭੈਣ ਆਈ ਨਾਲ।
ਹੂੰ।
ਇਹਨਾਂ ਨੇ ਚੌਂ ਪੰਜਾਂ ਜਣਿਆਂ ਨੇ, ਸਾਲਾ ਅਹ, ਓਂਕਾਰ ਸਿੰਘ, ਇਹਨਾਂ ਨੇ ਚੌਂ ਪੰਜਾਂ ਨੇ ਜਣਿਆਂ ਨੇ ਉਹਨੇ ਜਦੋਂ ਬੂਹਾ ਖੋਲ੍ਹਿਆ ਤਾਂ ਮੁੰਡੇ ਨੇ ਫੜ ਲਿਆ, ਫਿਰ ਸਾਰਿਆਂ ਨੇ ਫੜ ਲਿਆ।
ਹੂੰ।
ਜਦੋਂ ਸਾਡਾ ਅਸੀਂ ਕੱਲ੍ਹ ਸਾਨੂੰ ਪਤਾ ਲੱਗਾ, ਸਾਨੂੰ ਦਫ਼ਤਰੋਂ ਫੋਨ ਗਿਆ, ਅਸੀਂ ਉਸੇ ਵੇਲੇ ਭੱਜ ਦੌੜ ਕੀਤੀ। ਅਸੀਂ ਢਾਈ ਦੇ ਕਰੀਬ ਅਸੀਂ ਇੱਥੇ ਆ ਕੇ ਪਹੁੰਚੇ ਹਾਂ।
ਹੂੰ।
ਜਦੋਂ ਅਸੀਂ ਘਰ ਗਏ ਆ, ਇਹਨਾਂ ਨੇ ਘਰ ਸਾਨੂੰ, ਸਾਲੀ ਨੇ ਬੂਹਾ ਖੋਲ੍ਹਿਆ, ਸਾਲੀ ਦਾ ਕਿਆ ਸੀ, ਸਾਲੀ ਨੇ ਬੂਹਾ ਖੋਲ੍ਹਿਆ, ਇਹ ਸਾਡੇ ਮੱਥੇ ਨਹੀਂ ਲੱਗੀ।
ਹੂੰ।
ਕਹਿੰਦੇ ਇਹ ਮੁੰਡਾ ਵੀ ਮ- ਪਿਓ ਵਾਂਗੂ ਉਹ ਵੀ ਨਿਕਲ ਗਿਆ।
ਤੁਹਾਡੇ ਭਰਾ ਨਾਲ ਕੁੱਟਮਾਰ ਕੀਤੀ ਗਈ ਹੈ?
ਕੁੱਟ ਮਾਰ ਬਹੁਤ ਕੀਤੀ ਗਈ ਆ, ਕੁੱਟ ਮਾਰ ਕੀਤੀ ਤੇ ਖੂਨ ਵਗਿਆ।
ਹੂੰ।
ਹੈਂ, ਉਹ ਜਦੋਂ ਮੁੰਡਾ ਆਇਆ, ਸਾਨੂੰ ਆਂਹਦੇ ਵੀ ਮੁੰਡਾ ਵੀ ਉਹ ਸ- ਉਹਦੀ ਮਾਸੀ ਆਂਦੀ ਵੀ ਮੁੰਡਾ ਵੀ ਇਹ ਨਿਕਲ ਗਿਆ, ਉਹ ਆਂਹਦਾ ਮੈਂ ਵੀ ਨਹੀਂ ਰਹਿਣਾ ਘਰ।
ਹੂੰ।
ਹੈਗੇ ਅੰਦਰ ਸੀ।
ਹੂੰ।
ਅਸੀਂ ਅੰਦਰ ਇਸ ਕਰਕੇ ਨਹੀਂ ਵੇਖਿਆ ਭਈ ਸਾਡੇ ਮੇਰੇ ਨਾਲ ਇੱਕ ਮੇਰਾ ਬੇਟਾ ਸੀ, ਇੱਕ ਭਣੇਵਾਂ ਸੀ, ਇੱਕ ਮੇਰਾ ਜਵਾਈ ਸੀ, ਵੀਰ ਸੀ ਮੇਰੇ ਭੂਆ ਦੇ ਪੁੱਤ।
ਹੂੰ।
ਚਾਚੇ ਦਾ ਪੁੱਤ। ਮੈਂ ਆਖਿਆ ਵੀ ਮੈਂ ਕਿਹਾ ਵੀ ਅਸੀਂ ਜਿਹੜਾ ਮਸਲਾ ਹੱਲ ਕਰਨ ਆਏ ਆ, ਸਾਡੇ ਤੇ ਉਲਟ ਨਾ ਪਾ ਦੇਣ।
ਹੂੰ
ਅਸੀਂ ਇਸ ਕਰਕੇ ਅੰਦਰ ਦੀ ਪਹੁੰਚ ਪਾਸ਼ਾਨ ਨਹੀਂ ਕੀਤੀ। ਮੈਨੂੰ ਵੀਰ ਮੇਰੇ ਆਂਦੇ ਸੀ ਵੀ ਤੂੰ ਅੰਦਰ ਪਹੁੰਚਣ ਕਰਦੀ। ਮੈਂ ਕਿਹਾ ਵੀਰ ਮੇਰਿਆ, ਜਿਹੜੇ ਮਸਲੇ ਵੱਲ ਆਪਾਂ ਆਏ ਆ, ਉਸ ਮਸਲੇ ਵੱਲ ਆਪਾਂ ਹੱਲ ਕਰੀਏ।
ਇੱਕੀ ਬਾਈ ਰਾਤ ਨੂੰ ਕੀ ਹੋਇਆ ਜੀ?
ਇਸ ਇੱਕੀ ਤਰੀਕ ਨੂੰ ਇਹ ਗੱਲ ਹੋਈ ਆ,
ਹੂੰ
ਕੁੱਟਮਾਰ ਇੱਕੀ ਨੂੰ ਹੋਈ ਆ ਰਾਤ ਜਦੋਂ ਆਏ ਆ।
ਹੂੰ ਹੂੰ
ਉਸੇ ਵੇਲੇ ਉਦੋਂ ਉਹ ਨਿਕਲ ਗਿਆ ਵਾ। ਜਦੋਂ ਇਹਨਾਂ ਕੁੱਟਿਆ ਮਾਰਿਆ, ਉਹਨੇ ਰਿਕਾਰਡਿੰਗ ਕੀਤੀ, ਉਹਨੇ ਆਖਿਆ ਮੈਂ ਕਿਸੇ ਨੂੰ ਛੱਡਣਾ ਨਹੀਂ, ਤੇ ਉਹਨਾਂ ਨੇ ਉਹਦਾ ਫੋਨ ਖੋਹ ਲਿਆ, ਖੋਹ ਲਿਆ ਦਾ ਕਰ ਲਿਆ, ਸਾਨੂੰ ਨਹੀਂ ਪਤਾ ਹੈਂ।
ਹੂੰ ਹੂੰ
ਹੁਣ ਹਿਸਾਬ ਲਾਓ, ਸਾਨੂੰ ਇਨਸਾਫ ਚਾਹੀਦਾ ਵਾ।
ਤਾਂ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਇਸ ਮਾਮਲੇ ਦੇ ਵਿੱਚ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਵੱਲੋਂ ਅਸੀਂ ਦ- ਦ- ਦਰਜ ਕੀਤੀ ਆ, ਐਫ I R ਦਰਜ ਕਰਾਈ ਆ।
ਹੂੰ।
ਕੱਲ ਅਸੀਂ ਪਰਚਾ ਕਰਾਇਆ ਅ, ਗੁੰਮਸ਼ੁਦਾ ਦਾ।
ਹੂੰ।
ਉਹਨਾਂ ਨੇ ਰਾਤ ਤੱਕ ਸਾਡਾ ਕੁਝ ਨਹੀਂ ਕੀਤਾ।
ਹੂੰ।
ਮੁੰਡੇ ਨੂੰ ਫੜਦੇ ਮੁੰਡਾ ਫਰਾਰ ਹੋ ਗਿਆ।
ਹੂੰ।
ਮਾਂ ਉਹਦੀ ਮਾਂ ਨੂੰ ਤੇ ਉਹਦੀ ਭੈਣ ਨੂੰ ਫੜ ਕੇ ਲਿਆਏ ਆ, ਮਾਸੀ ਨੂੰ। ਉਹਨਾਂ ਨੂੰ ਇਹਨਾਂ ਪਤਾ ਨਹੀਂ ਕਿਹਦਾ ਫੋਨ ਆਇਆ, ਉਹਨਾਂ ਰਾਤ ਛੱਡਤਾ।
ਹੂੰ
ਉਹਨਾਂ ਛੱਡਣ ਦਾ ਕੀ ਕੰਮ ਸੀ? ਸਾਡਾ ਬੰਦਾ ਨਹੀਂ ਲੱਭਣ ਡਿਆ। ਸਾਨੂੰ ਅੱਜ ਆਪਦਾ ਭਰਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਅੱਜ ਸਾਡਾ ਭਰਾ ਖੜਾ ਕਰਦੇ ਤੇ ਅਸੀਂ ਦੂਜਾ ਸਭ ਕੁਛ ਛੱਡ ਦਾਂਗੇ।
ਹੁਣ ਪਤਾ ਲੱਗਾ ਜੀ ਕਿੱਥੇ ਗਏ ਆ ਤੇ ਸਮਾਨ ਵੀ ਕੁਛ ਲੱਭਾ ਤੁਹਾਨੂੰ ਨਹਿਰ ਦੇ ਲਾਗੇ?
ਉੱਥੋਂ ਲੱਭਿਆ ਤਾਂ ਪ- ਇਹਨਾਂ ਪੁਲਿਸ ਵਾਲਿਆਂ ਨੇ ਆਖਿਆ ਸਾਨੂੰ ਕੱਲ ਜਦੋਂ ਦ- ਪਹਿਲੋਂ ਉਹਨਾਂ ਸਾਨੂੰ ਕੋਈ ਗੱਲ ਨਹੀਂ ਕਹੀ। ਜਦੋਂ ਸਾਡੇ ਅ, ਦਫ਼ਤਰ ਬੰਦੇ ਆਏ ਆ, ਉਦੋਂ ਉਹਨਾਂ ਨੂੰ ਉਹਨਾਂ ਕਿਹਾ ਵਾ ਵੀ ਪੰਜ ਵਜੇ ਕੱਲ ਐਤਵਾਰ ਉੱਥੋਂ ਸੁਲਤਾਨਵਿੰਡ ਪੁਲ ਤੋਂ ਮਿਲੀ ਆ ਅ, ਐਕਟਿਵਾ ਵਿੱਚ ਵੀਹ ਹਜ਼ਾਰ ਰੁਪਈਆ ਵਾ।
ਹੂੰ। ਹੂੰ।
ਵੀਰ ਮੇਰੇ ਵੱਡਿਆਂ ਦੇ ਅ, ਪਾਪਾ ਜੀ ਦੇ ਹੈਗੇ ਆ ਕਾਗਜ਼ ਵਿੱਚ ਫੋਟੋ ਆ ਤੇ ਵਿੱਚ ਅ, ਇਹਦੇ ਸਕੂਟੀ ਦੇ ਕਾਗਜ਼ ਆ।
ਹੂੰ। ਅੱਛਾ ਜੀ।
ਹੁਣ ਕੀ ਸ਼ੱਕ ਆ ਤੁਹਾਨੂੰ ਜੀ?
ਸਾਨੂੰ ਸ਼ੱਕ ਇਹੋ ਆ, ਇਹਨਾਂ ਨੇ ਕਤਲ ਕੀਤਾ ਵੀਰ ਸਾਡੇ ਦਾ। ਹਾਂ, ਅਸੀਂ ਜੇ ਜਿੰਨ- ਜਾਂ ਸਾਡਾ ਵੀਰ ਖੜਾ ਕਰ ਦੇਣ, ਨਹੀਂ ਤੇ ਇਹਨਾਂ ਨੂੰ ਫਾਂਸੀ ਚਾਹੀਦੀ ਆ।
ਹੂੰ।
ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ। ਜਿਸ ਤਰ੍ਹਾਂ ਜੇ ਜਿਸ ਹਾਲ ਇਹਨਾਂ ਸਾਡਾ ਬੱਚਾ, ਅਹ ਵੀਰ ਮਾਰਿਆ, ਸਾਡਾ ਕੱਲਾ ਕੱਲਾ ਵੀਰ ਸੀ, ਸਾਡੇ ਅੰਦਰ ਅੰਦਰੋਂ ਤੋੜ ਲਿਆ, ਇਹਨਾਂ ਨੂੰ ਫਾਂਸੀ ਚਾਹੀਦੀ ਹੈ। ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਹਨਾਂ ਦੀ ਨਹੀਂ ਲੋੜ। ਜੇ ਸਾਡੇ ਪੰਜੀਆਂ ਸਾਲਾਂ ਦੇ ਇਹਨਾਂ ਨੇ ਨਹੀਂ ਸਾਡੇ ਨਾਲ ਵਰਤਿਆ, ਇਹ ਤੇ ਸਾਡੇ ਨਾਲ ਅਸੀਂ ਕਿਹੜਾ ਚਾਰ ਸਾਲ ਹੈਗੇ ਕਿ ਨਹੀਂ ਹੈਗੇ। ਅਸੀਂ ਵੀਰ ਦਾ ਇਨਸਾਫ ਦਵਾ ਲੈਣਾ ਵਾ।
ਠੀਕ ਹੈ ਜੀ।
ਹਾਂ।
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ ਦੋ ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ, ਉਹ ਤਲਾਸ਼ ਜਾਰੀ ਹੈ।
ਤੇ ਸਰ, ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹਦੀ ਐਕਟਿਵਾ ਵੀ ਮਿਲੀ ਹੈ ਜੀ ਨਹਿਰ ਦੇ ਕੋਲੋਂ।
ਹਾਂਜੀ, ਐਕਟਿਵਾ ਮਿਲੀ ਹੈ ਨਹਿਰ ਦੇ ਕੋਲੋਂ, ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਸਾਰਾ।
ਹੂੰ।
ਬਾਕੀ ਦੇਖ ਰਹੇ ਹਾਂ ਥੋਰੋਲੀ ਜੋ ਵੀ ਨਿਕਲਦਾ ਉਹਦੇ ਮੁਤਾਬਕ।
ਪਰਿਵਾਰ ਦਾ ਕੋਈ ਬੰਦਾ ਲਿਆਂਦਾ ਗਿਆ ਸੀ ਸਰ ਥਾਣੇ ਰਾਤ ਨੂੰ ਪੁੱਛਗਿੱਛ ਕਰਨ ਵਾਸਤੇ ਉਹਨਾਂ ਦਾ?
ਉਹ ਸਾਰੇ ਜੋ ਵੀ ਇਹਨਾਂ ਨਾਲ ਸੰਬੰਧਿਤ ਹੈਗੇ, ਸਾਰੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਹੂੰ।
ਨਵੇਂ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਤਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ?
ਨਹੀਂ, ਅਜੇ ਤੱਕ ਨਹੀਂ ਲੱਗਿਆ।
ਹੂੰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਗੁੰਮਸ਼ੁਦਗੀ ਲਿਖੀ ਗਈ ਹੈ, ਚਾਰ ਸ਼ੋਰ ਕੋ ਜਾਰੀ ਕੀਤਾ ਗਿਆ ਹੈ।
ਹੂੰ ਹੂੰ।
ਆਸ-ਪਾਸ ਦੇ ਸੰਬੰਧਿਤ ਥਾਣੇ 'ਚ ਵੀ ਜਾਣਕਾਰੀ ਭੇਜੀ ਗਈ ਹੈ। ਹੋਰ ਸ ਨਾਲ ਸੰਬੰਧਿਤ ਵਿਅਕਤੀ ਜਿਹੜੀ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਨੂੰ ਕੁਝ ਪਤਾ ਲੱਗਦਾ ਤਾਂ ਕਿੱਥੇ ਇਤਲਾਹ ਕਰਨ?
ਇਹਦੇ ਬਾਰੇ ਕੋਈ ਵੀ ਕਿਸੇ ਕੋਲੇ ਵੀ ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਉਹ ਸਾਡੇ ਨਾਲ ਸਾਂਝੀ ਕਰਨ ਤਾਂ ਜੋ ਤਫਤੀਸ਼ ਦਾ
ਹੂੰ।
ਕੋਈ ਫੈਮਿਲੀ ਡਿਸਪਿਊਟ ਚੱਲਦਾ ਸੀ ਜੀ?
ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਗੀ। ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤਾਂ ਫਿਰ।
ਥਾਣਾ ਬੀ ਡਿਵੀਜ਼ਨ ਨੂੰ ਇਤਲਾਹ ਕੀਤੀ ਜਾਵੇ ਜੀ ਜੇਕਰ ਕਿਸੇ ਨੂੰ ਪਤਾ ਲੱਗਦਾ ਤਾਂ।
ਹਾਂਜੀ, ਕੋਈ ਇਹਦੇ ਸੰਬੰਧੀ ਜਾਣਕਾਰੀ ਤੇ ਜਾਣਕਾਰੀ ਸਾਂਝੀ ਕੀਤੀ ਜਾਵੇ।